ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਪਹੁੰਚੇ ਹਾਂ ਦੁੱਲੜ ਪਿੰਡ ਦੇ ਵਿੱਚ। ਜੇ ਗੱਲ ਕਰੀਏ ਤਾਂ ਇੱਕ ਜਿਹੜਾ ਪਿੰਡ ਦੇ ਵਿੱਚ ਵਿਸ਼ਾਲ ਕਹਿੰਦੇ ਪਿੱਪਲ ਦੱਸਿਆ ਜਾ ਰਿਹਾ ਕਿ ਕਾਫੀ ਜਿਹੜਾ ਜਮਾਂਦਰੂ ਪਿੱਪਲ ਹੈ ਇਹ। ਇਸ ਪਿੱਪਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਰਪੰਚ ਦੇ ਵੱਲੋਂ ਇਸ ਪਿੱਪਲ ਨੂੰ ਵਢਾ ਦਿੱਤਾ ਗਿਆ ਤੇ ਚੌਵੀ ਘੰਟੇ ਇਹ ਜਿਹੜਾ ਪਿੱਪਲ ਹੈ ਪਿੰਡ ਦੇ ਲੋਕਾਂ ਨੂੰ ਆਕਸੀਜਨ ਦਿੰਦਾ ਹੈ। ਤੇ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਪਿੱਪਲ ਵੱਢਿਆ ਹੈ ਤੇ ਕਾਫੀ ਪਿੰਡ ਦੇ ਲੋਕਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਜਿਹੜੀ ਹੈ ਇਹ ਪਿੱਪਲ ਛਾਂ ਵੀ ਦਿੰਦਾ ਸੀ ਤੇ ਇਸ ਪਿੱਪਲ ਨੂੰ ਵੱਢਣ ਤੋਂ ਬਾਅਦ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ ਸੰਤਾਪ ਭੋਗਣ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਅਸੀਂ ਜਿਹੜਾ ਹੁਣ ਧੁੱਪ ਦੇ ਵਿੱਚ ਮਰਨ ਦੇ ਲਈ ਤਿਆਰ ਹੋ ਰਹੇ ਹਾਂ, ਪਰ ਸਰਪੰਚ ਨੇ ਇੱਕ ਵੀ ਨਹੀਂ ਸੁਣੀ। ਉਸ ਤੋਂ ਬਾਅਦ ਇਹ ਜਿਹੜਾ ਪਿੱਪਲ ਕੱਟ ਦਿੱਤਾ ਗਿਆ। ਅੱਜ ਪਿੰਡ ਦੇ ਲੋਕ ਇਕੱਠੇ ਹੋਏ ਨੇ, ਗੱਲਬਾਤ ਸਾਰੀ ਕਰਦੇ ਹਾਂ ਕਿਉਂ ਇਹਨਾਂ ਵੱਲੋਂ ਜਿਹੜੀ ਇਹ ਸਾਰੀ ਅੱਜ ਇਹ ਗੱਲਬਾਤ ਕੀਤੀ ਜਾ ਰਹੀ ਹੈ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਮੁਖਤਿਆਰ ਸਿੰਘ ਜੀ, ਜਿਹੜਾ ਪਿੱਪਲ ਵੱਢਿਆ ਇਹ ਸਰਪੰਚ ਨੇ ਰਜ਼ਾਮੰਦੀ ਨਾਲ ਵੱਢਿਆ ਕਿਸੇ?
ਕੋਈ ਇੱਥੇ ਕਿਸੇ ਦੀ ਰਜ਼ਾਮੰਦੀ ਨਹੀਂ ਹੋਈ, ਕੋਈ ਮਤਾ ਪਾਸ ਨਹੀਂ ਹੋਇਆ, ਕੋਈ ਕੁਛ ਨਹੀਂ ਕੀਤਾ ਗਿਆ।
ਹੂੰ।
ਇਹ ਪਿੱਪਲ ਸਾਡਾ ਬਹੁਤ ਪੁਰਾਣਾ ਪਿੱਪਲ ਸੀਗਾ। ਜਦੋਂ ਪਹਿਲਾਂ ਇੱਥੇ ਕੋਈ ਮਰਗਤ ਹੋ ਜਾਇਆ ਕਰਦੀ, ਇੱਥੇ ਆ ਕੇ ਘੜਾ ਵੀ ਟੰਗਿਆ ਕਰਦੇ ਪਾਣੀ ਦਾ।
ਹੂੰ
ਚਲੋ ਰੀਤੀ ਰਿਵਾਜ ਖਤਮ ਹੋ ਗਿਆ, ਕਿਉਂਕਿ ਹੁਣ ਜਾਨਵਰ ਨੇ ਜਿਹੜੇ ਉਹ ਕਿੱਥੇ ਜਾਣਗੇ?
ਹੂੰ
ਪੰਛੀ ਨੇ ਜਿਹੜੇ ਰਾਤ ਨੂੰ ਆ ਕੇ ਸ਼ਰਨ ਲੈਂਦੇ ਸੀਗੇ ਇਹਦੇ ਵਿੱਚ, ਠੰਡ ਦੇ ਵਿੱਚ ਪਾਲੇ ਤੋਂ ਬਚਣ ਦੇ ਬਾਰੇ। ਉਹ ਪਿੱਪਲ ਵੀ ਸਾਡਾ ਪੂਰਾ ਮਤਲਬ ਪਿੰਡ ਦੀ ਸ਼ਾਨ ਸੀਗੀ, ਖਤਮ ਹੋ ਚੁੱਕੀ ਹੈ।
ਹੂੰ
ਕਿਉਂ ਜੋ ਪਿਛਲੀ ਵਿਰਾਸਤ ਹੈ ਉਹ ਦੇਖਣ ਨੂੰ ਨਹੀਂ ਮਿਲ ਰਹੀ ਪਿੰਡ ਦੇ ਵਿੱਚ।
ਹੂੰ
ਕਿ ਜਿਵੇਂ ਸਾਡੇ ਕੱਚੇ ਮਕਾਨ ਢਹਿ ਗਏ, ਉਸ ਤਰ੍ਹਾਂ ਸਾਡੇ ਦਰਖਤਾਂ ਨੂੰ ਵੀ ਢਾਇਆ ਜਾ ਰਿਹਾ ਹੈ। ਇਹ ਪਤਾ ਨਹੀਂ ਸਰਕਾਰ ਦੀ ਸ਼ਹਿ ਨਾਲ ਚੱਲਦੇ ਨੇ ਕਿ ਪਿੰਡ ਆਪਣੀ ਪੰਚਾਇਤ ਜਿਹੜੀ ਆਪਣੀ ਮਰਜ਼ੀ ਕਰਦੇ ਆ, ਇਹ ਕੋਈ ਪਤਾ ਨਹੀਂ।
ਹੂੰ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਇਹਨਾਂ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਕਮ ਤੇ ਕਮ ਸਾਨੂੰ ਪੂਰਾ ਪਿੰਡ ਦਾ ਇਕੱਠ ਕਰਕੇ ਕੋਈ ਮਤਾ ਪਾ ਕੇ ਇਹ ਪਿ- ਪਿੱਪਲ ਫਿਰ ਤਾਂ ਕਰਿਆ ਜਾਂਦਾ, ਕੋਈ ਪਰਮਿਸ਼ਨ ਲੈਂਦੇ, ਕਿਸੇ ਜੰਗਲਾਤ ਮਹਿਕਮੇ ਤੋਂ ਪਰਮਿਸ਼ਨ ਲੈਂਦੇ, ਫਿਰ ਜਾ ਕੇ ਇਹ ਪਿੱਪਲ ਵੱਢਿਆ ਜਾਣਾ।
ਹੂੰ ਹੂੰ ਪਰਮਿਸ਼ਨ ਦੀਆਂ ਗੱਲਾਂ।
ਇਹ ਪਿੱਪਲ ਸੌ ਸਾਲ ਤੋਂ ਵੱਧ ਪੁਰਾਣਾ ਦੱਸਿਆ ਜਾਂਦਾ, ਸਾਡੇ ਬਜ਼ੁਰਗ ਦੱਸਦੇ ਨੇ ਵੀ ਸੌ ਸਾਲ ਤੋਂ ਵੱਧ ਪੁਰਾਣਾ ਹੈ।
ਹੂੰ ਹੂੰ
ਜਦੋਂ ਇਸ ਪਿੱਪਲ ਨੂੰ ਵੱਢਿਆ ਗਿਆ ਸੀ, ਨਾ ਤਾਂ ਪਿੰਡ ਦੇ ਵਿੱਚ ਕੋਈ ਅਨਾਉਂਸਮੈਂਟ ਕਰਕੇ ਇਕੱਠ ਕੀਤਾ ਗਿਆ, ਕਿਸੇ ਵੀ ਇੱਥੇ ਸਹਿਮਤੀ ਨਹੀਂ ਲਈ ਗਈ ਹੈਗੀ।
ਹੂੰ ਹੂੰ
ਜਾਂ ਤਾਂ ਸਹਿਮਤੀ ਲੈ ਲੈਂਦੇ ਜਾਂ ਕਿਸੇ ਪ੍ਰਸ਼ਾਸਨ ਤੋਂ ਮਨਜ਼ੂਰੀ ਲੈ ਲੈਂਦੇ। ਵੈਸੇ ਵੀ ਮਨਜ਼ੂਰੀ ਲੈ ਕੇ ਵੀ ਇਹ ਇੰਨਾ ਪੁਰਾਣਾ ਪਿੱਪਲ ਹੈ, ਇੰਨਾ ਵੱਡਾ, ਇਸ ਪਿੱਪਲ ਦਾ ਸੁੱਖ ਸੀ ਪਿੰਡ ਵਾਲਿਆਂ ਨੂੰ, ਇਹ ਪਿੱਪਲ ਵੱਢਿਆ ਨਹੀਂ ਜਾਣਾ ਚਾਹੀਦਾ ਸੀ।
ਹੂੰ ਹੂੰ
ਇਹ ਜੇ ਪਿੱਪਲ ਵੱਢਿਆ ਗਿਆ ਤਾਂ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਿੰਡ ਨੂੰ।
ਹੂੰ
ਅਸੀਂ ਇਹੀ ਚਾਹਾਂਗੇ ਕਿ ਸਰਪੰਚ ਸਾਹਿਬ ਆ ਬੋਲ ਕੇ ਦੱਸਣ ਇਹ ਵੀ ਇਹ ਕਿਸੇ ਪ੍ਰਸ਼ਾਸਨ ਦੀ ਮਨਜ਼ੂਰੀ ਲਈ ਹੈ ਉਹਨਾਂ ਨੇ, ਵੀ ਕਿਉਂ ਵੱਢਿਆ, ਇਹਦਾ ਨੁਕਸਾਨ ਕੀ ਸੀ ਪਿੱਪਲ ਦਾ, ਵੀ ਕਿਉਂ।
ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਦੇਖ ਸਕਦੇ ਹੋ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਵੱਲੋਂ ਲਗਾਤਾਰ ਅਤ- ਇਤਰਾਜ਼ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਸਰਦੀਆਂ ਦੇ ਵਿੱਚ ਉਰੇ ਕਾਫੀ ਜਿਹੜੇ ਆ ਕੇ ਪੰਛੀ ਆਪਣੀ ਜਿਹੜੀ ਠੰਡ ਤੋਂ ਲੁਕਣ ਦੇ ਲਈ ਇਸ ਪਿੱਪਲ ਦੇ ਵਿੱਚ ਆ ਕੇ ਬੈਠਦੇ ਸੀ ਤੇ ਪਿੰਡ ਦਾ ਜਿਹੜਾ ਇਹ ਵਿਰਾਸਤੀ ਪਿੱਪਲ ਦੱਸਿਆ ਜਾ ਰਿਹਾ ਕਿ ਜਿਹੜੀਆਂ ਕਾਫੀ ਜਿਹੜੀਆਂ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ, ਇਸ ਪਿੰਡ ਦੇ ਨੀਚੇ ਆ ਕੇ ਪਿੱਪਲ ਦੇ ਨੀਚੇ ਬੈਠ ਕੇ ਗੱਲਾਂ ਕਰਦੇ ਨੇ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਫਿਰਨੀ ਗਰਮੀ ਦੇ ਵਿੱਚ ਜਦੋਂ ਲੋਕ ਆਪਣਾ ਇੱਕ ਪਾਸੇ ਗਰਮੀ ਪੈ ਰਹੀ ਹੁੰਦੀ ਹੈ ਤੇ ਇਹਦੇ ਨੀਚੇ ਆ ਕੇ ਛਾਂ ਦੇ ਵਿੱਚ ਆਕਸੀਜਨ ਲੈਂਦੇ ਨੇ ਤੇ ਇੱਕ ਦੂਸਰੇ ਨਾਲ ਆਪਣੇ ਜਿਹੜੇ ਮਨ ਦੀਆਂ ਗੱਲਾਂ ਕਰਦੇ ਨੇ। ਪਰ ਜਦੋਂ ਅਜਿਹੀ ਚੀਜ਼ ਨਹੀਂ ਰਹਿੰਦੀ ਪਿੰਡ ਦੇ ਵਿੱਚ ਤਾਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਉੱਤੇ ਤਾਂ ਕਰਕੇ ਜਿਹੜੀ ਅੱਜ ਭੜਾਸ ਕੱਢਣ ਦੀਆਂ ਗੱਲਾਂ ਵੀ ਸਾਹਮਣੇ ਕਹੀਆਂ ਗਈਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਪਿੱਪਲ ਵੱਢਿਆ ਜਾਂਦਾ, ਨਾ ਤਾਂ ਕੋਈ ਅਫਸਰ ਇਸ ਪਿੰਡ ਦੇ ਵਿੱਚ ਗੇੜਾ ਮਾਰਦਾ, ਨਾ ਹੀ ਕੋਈ ਅਧਿਕਾਰੀ ਇਸ ਪਿੱਪਲ ਨੂੰ ਦੇਖਣ ਆਉਂਦਾ। ਸਰਪੰਚ ਦੇ ਨਾਲ ਇੱਕ ਵਾਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਵੱਲੋਂ ਇਸ ਪਿੱਪਲ ਨੂੰ ਕਿਉਂ ਵਢਵਾਇਆ ਗਿਆ ਔਰ ਕੀ ਵਜ੍ਹਾ ਕਰਕੇ ਇਹ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜਾ ਅੱਜ ਇਤਰਾਜ਼ ਕੀਤਾ ਜਾ ਰਿਹਾ ਹੈ। ਭਰਾ ਜੀ, ਆਪਣਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਤੁਸੀਂ ਹੋ ਸਰਪੰਚ?
ਨਹੀਂ, ਮੇਰੀ ਵਾਈਫ ਨੇ ਜੀ।
ਓਕੇ ਸਰਪੰਚ ਸਾਹਿਬ, ਇਹ ਪਿੰਡ ਦੇ ਲੋਕਾਂ ਨੇ ਦੋਸ਼ ਲਾਇਆ ਵੀ ਜਿਹੜਾ ਤੁਸੀਂ ਪਿੱਪਲ ਵੱਢਿਆ, ਇਹ ਵੀ ਕਹਿੰਦੇ ਬੜਾ ਵਿਰਾਸਤ ਵਾਲਾ ਪਿੱਪਲ ਸੀਗਾ।
ਹਾਂਜੀ।
ਤੇ ਹੁਣ ਤੁਸੀਂ ਇੱਥੇ ਕੀ ਕਾਰਨ ਹੈ ਜਿਹੜਾ ਪਿੱਪਲ ਇਹ ਵਢਵਾਇਆ ਹੈ?
ਇਹ ਸਰ ਇਸ ਤਰ੍ਹਾਂ ਹੈ, ਪਿੱਪਲ ਪਹਿਲਾਂ ਅਸੀਂ ਪਿੰਡ ਦੀ ਰਜਾਮੰਦੀ, ਪਿੰਡ ਦੇ ਪਤਵੰਤੇ ਸੱਜਣ ਇਕੱਠੇ ਕਰੇ, ਪੰਚਾਇਤ ਨੇ ਰਾਏ ਕਰੀ ਅਤੇ ਇਹਦੀਆਂ ਦੋ ਤਿੰਨ ਕੁ ਮਤਲਬ ਸ਼ਾਖਾਵਾਂ ਥੱਲੇ ਜਿਹੜੀਆਂ ਡਾਹਣੀਆਂ ਸੀ ਉਹ ਸ਼ੈੱਡ ਦੇ ਵਿੱਚ ਆਉਂਦੀਆਂ ਸੀ, ਸ਼ੈੱਡ ਨਹੀਂ ਬਣ ਰਿਹਾ ਬਣ ਪਾ ਰਿਹਾ ਸੀ।
ਹੂੰ ਹੂੰ ਹੂੰ
ਇਸ ਕਰਕੇ ਉਹ ਥੋੜ੍ਹੀ ਥੋੜ੍ਹੀ ਉਹਦੀ ਉਹ ਕਰਕੇ ਆਪਾਂ ਨੇ ਅਤੇ ਇੱਥੇ ਇੱਕ ਸ਼ੈੱਡ ਬਣਨਾ ਜਿਹੜਾ ਸਾਰੇ ਨਗਰ ਦੇ ਦੁੱਖ ਸੁੱਖ ਦੇ ਲੋਕ ਇਕੱਠੇ ਹੁੰਦੇ ਨੇ, ਕੋਈ ਸਾਂਝਾ ਫੰਕਸ਼ਨ ਹੁੰਦਾ ਤਾਂ ਮਤਲਬ ਸਾਡੇ ਲਈ ਜਗ੍ਹਾ ਨਹੀਂ ਸੀ।
ਹੂੰ ਹੂੰ
ਅਸੀਂ ਇਸ ਕਰਕੇ ਉੱਥੇ ਮਤਲਬ ਵੱਡਾ ਸ਼ੈੱਡ ਬਣਾਉਣਾ, ਉਹਦੇ ਕਰਕੇ ਨਾ ਕੋਈ ਅਸੀਂ ਪੇੜ ਵੱਢਿਆ, ਨਾ ਕੋਈ ਉਹਦਾ ਕੋਈ ਨੁਕਸਾਨ ਕਰਿਆ। ਉਹ ਤਾਂ ਸਿਰਫ ਐਂ ਵੀ ਉਹ ਉਹਦੀ ਬਣਤਰ ਖਰਾਬ ਹੁੰਦੀ ਸੀ ਸ਼ੈੱਡ ਦੀ, ਉਸ ਕਰਕੇ ਵੀ ਉਹ ਥੋੜ੍ਹਾ ਥੋੜ੍ਹਾ ਉਹਨੂੰ ਉਹ ਕਰਿਆ ਆਪਾਂ ਨੇ।
ਹੂੰ
ਹੋਰ ਉਸ ਤਰ੍ਹਾਂ ਪੇੜ ਦਾ ਕੋਈ ਨੁਕਸਾਨ ਨਹੀਂ ਕਰਿਆ, ਨਾ ਸਾਡੀ ਕੋਈ ਇਸ ਤਰ੍ਹਾਂ ਦੀ ਇੱਛਾ ਸੀ ਵੀ ਅਸੀਂ ਉਹ ਪੇੜ ਨੂੰ ਨੁਕਸਾਨ ਕਰਨਾ। ਆਹ ਗੱਲ ਆ ਬਾਤ ਹੈ।
ਦੇਖ ਸਕਦੇ ਹੋ ਕਿ ਜਦੋਂ ਇਸ ਸਬੰਧ ਦੇ ਵਿੱਚ ਸਰਪੰਚ ਦੇ ਪਿੰਡ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਅਸੀਂ ਪਿੰਡ ਦੇ ਜਿਹੜੇ ਲੋਕ ਨੇ ਇਕੱਠੇ ਕੀਤੇ ਨੇ ਤੇ ਪਿੰਡ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਹੀ ਇਹ ਪਿੱਪਲ ਵੱਢਿਆ ਗਿਆ। ਪਰ ਦੂਜੇ ਪੱਖ ਦਾ ਕਹਿਣਾ ਹੈ ਕਿ ਨਾ ਤਾਂ ਕੋਈ ਸਹਿਮਤੀ ਲਿੱਤੀ ਗਈ ਹੈ, ਪਰ ਦੋਨੇ ਪੱਖਾਂ ਦਾ ਕਹਿਣਾ ਕਿ ਅਸੀਂ ਇੱਕ ਪਾਸੇ ਪਿੰਡ ਦੇ ਲੋਕ ਇਕੱਠੇ ਕੀਤੇ ਨੇ। ਇਹ ਹੁਣ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦੇਖਦੇ ਹਾਂ ਕੀ ਇਸ ਪਿੰਡ ਦੇ ਹੁਣ ਅੱਗੇ ਜਾ ਕੇ ਰਿਜ਼ਲਟ ਨਿਕਲਦੇ ਨੇ। ਦੂਜੇ ਪਾਸੇ ਸਰਪੰਚ ਵੱਲੋਂ ਕਿਹਾ ਜਾਂਦਾ ਕਿ ਅਸੀਂ ਜਿਹੜਾ ਇੱਥੇ ਚਾਰ ਬੰਦੇ ਇਕੱਠੇ ਕਰਨ ਦੇ ਲਈ ਜਿਹੜਾ ਉੱਪਰ ਉਹਦਾ ਸ਼ੈੱਡ ਪਾ ਰਿਹਾ ਤਾਂ ਕਿ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਇਹ ਸ਼ੈੱਡ ਜਿਹੜਾ ਕੰਮ ਆਵੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews.